ਫਗਵਾੜਾ ਸ਼ਹਿਰ ਵਿੱਚ ਲੁੱਟਖੋ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਬੇਖੌਫ ਲੁਟੇਰੇ ਆਮ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਹਨ। ਤਾਜ਼ਾ ਮਾਮਲਾ ਮੰਡੀ ਰੋਡ ਸੈਂਟਰਲ ਟਾਊਨ ਇਲਾਕੇ ਵਿੱਚ ਸਾਹਮਣੇ ਆਇਆ, ਜਿੱਥੇ ਇੱਕ ਬਜ਼ੁਰਗ ਮਾਤਾ ਨਾਲ ਦਿਨ ਦਿਹਾੜੇ ਲੁੱਟ ਦੀ ਵਾਰਦਾਤ ਵਾਪਰੀ। ਮਿਲੀ ਜਾਣਕਾਰੀ ਅਨੁਸਾਰ ਬਜ਼ੁਰਗ ਔਰਤ ਆਪਣੀ ਦਵਾਈ ਲੈਣ ਲਈ ਘਰ ਤੋਂ ਨਿਕਲੀ ਸੀ। ਇਸ ਦੌਰਾਨ ਪਿੱਛੋਂ ਆਏ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਉਹਨਾਂ ਦੇ ਹੱਥ ਵਿੱਚ ਫੜਿਆ ਹੋਇਆ ਪਰਸ ਖੋਹ ਲਿਆ ਅਤੇ ਮੌਕੇ ਤੋਂ ਫਰਾਰ ਹੋ ਗਏ। ਹਮਲੇ ਦੌਰਾਨ ਔਰਤ ਸੜਕ ਤੇ ਡਿੱਗ ਪਈ, ਜਿਸ ਕਾਰਨ ਉਸ ਨੂੰ ਗੰਭੀਰ ਸੱਟਾਂ ਆਈਆਂ। ਪੀੜਤ ਔਰਤ ਦੇ ਪੁੱਤਰ ਰਾਜੀਵ ਕੁਮਾਰ ਨੇ ਦੱਸਿਆ ਕਿ ਪਰਸ ਵਿੱਚ ਲਗਭਗ ਚਾਰ ਹਜ਼ਾਰ ਦੀ ਨਕਦੀ ਮੌਜੂਦ ਸੀ। ਉਹਨਾਂ ਨੇ ਕਿਹਾ ਕਿ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਹੈ ਅਤੇ ਇਹ ਜਾਣਕਾਰੀ ਤੁਰੰਤ ਪੁਲਿਸ ਨੂੰ ਦਿੱਤੀ ਗਈ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਲਾਕੇ ਵਿੱਚ ਗਸ਼ਤ ਵਧਾਈ ਜਾਵੇ ਅਤੇ ਇਨ੍ਹਾਂ ਮਾੜੇ ਅਨਸਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸ਼ਹਿਰ ਵਾਸੀਆਂ ਨੇ ਵੀ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਚਿੰਤਾ ਜ਼ਾਹਿਰ ਕੀਤੀ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਆਪਣਾ
ਮੇਰਾ ਨਾਮ ਰਜੀਵ ਕੁਮਾਰ।
ਹਾਂਜੀ ਸਰ, ਕਿੱਥੇ ਰਹਿੰਦੇ ਆਪਾਂ?
ਅਸੀਂ ਮੰਡੀ ਰੋਡ ਸੈਂਟਰਲ ਟਾਊਨ ਤੇ ਰਹਿੰਦੇ ਹਾਂ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ ਇਹ ਤੁਸੀਂ ਅੱਜ ਆਪਣੀ ਦੁਕਾਨ ਦੇ ਖੜ੍ਹੇ ਆ?
ਅੱਜ ਅੱਜ ਮੇਰੇ ਮਾਤਾ ਜੀ ਘਰੋਂ ਦਵਾਈ ਲੈਣ ਗਏ ਤੇ ਇੱਥੋਂ ਆਪਣੇ ਸੌਫਟ ਫੁੱਟ ਤੇ ਜਦੋਂ ਗਏ ਤੇ ਉਹਨਾਂ ਇੱਕ ਮੋਟਰਸਾਈਕਲ ਵਾਲੇ ਦੋ ਵਿਅਕਤੀਆਂ ਨੇ ਪਿੱਛਾ ਕਰਕੇ ਉਹਨਾਂ ਦਾ ਪਰਸ ਖੋਹ ਲਿਆ ਤੇ ਉਹਨਾਂ ਨੂੰ ਹਿੱਟ ਕੀਤਾ ਤੇ ਉਹ ਗਿਰ ਗਏ। ਉਹਨਾਂ ਦੇ ਸੱਟ ਵੀ ਲੱਗੀ ਹੈ ਤੇ ਮਤਲਬ ਉਹਨਾਂ ਦਾ ਪਰਸ ਖੋਹ ਕੇ ਨੱਠ ਗਏ ਨੇ ਉਹ।
ਸਰ ਸਰ, ਪਰਸ ਦੇ ਵਿੱਚ ਕੋਈ ਕੀਮਤੀ ਚੀਜ਼ ਜਾਂ ਕੋਈ ਕੈਸ਼ ਵਗੈਰਾ?
ਕੀਮਤੀ ਜੀ ਕੈਸ਼ ਵਿੱਚ ਚਾਰ ਕੁ ਹਜ਼ਾਰ ਰੁਪਇਆ ਸੀਗਾ ਜੀ, ਹੋਰ ਤਾਂ ਨਹੀਂ ਇੰਨਾ ਕੈਸ਼ ਸੀਗਾ ਜੀ।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ ਸਰ?
ਇਹ ਅ, ਅੱਧਾ ਕੁ ਘੰਟਾ ਪਹਿਲਾਂ ਸਮਝ ਲਓ।
ਸਰ, ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਇਹ ਪੁਲਿਸ ਵਾਲੇ ਆਏ ਆ ਜੀ, ਉਹ ਹੁਣ ਸ਼- ਸਾਡੀ ਸ਼ਿਕਾਇਤ ਲੈ ਰਹੇ ਆ ਜੀ ਤੇ ਉਹ ਕਹਿੰਦੇ ਕਿ ਜਦੋਂ ਭਰੋਸਾ ਦਵਾਇਆ ਉਹਨਾਂ ਨੇ ਕਿ ਹੁਣ ਉਹ ਗਸ਼ਤ ਵਧਾਉਣਗੇ ਇੱਥੇ ਤੇ ਕਾਰਵਾਈ ਪ੍ਰੋਪਰ ਕਰਾਂਗੇ।
ਕੋਈ ਸਰ ਕੈਮਰਿਆਂ ਦੇ ਵਿੱਚ ਆਏ ਬੰਦੇ?
ਕੈਮਰੇ 'ਚ ਦੋ ਬੰਦੇ ਆਏ ਆ ਜੀ, ਬਾਕੀ ਫੋਨ ਨੰਬਰ, ਮੋਬਾਈਲ ਨੰਬਰ ਤਾਂ ਨਹੀਂ, ਅ, ਮੋਟਰਸਾਈਕਲ ਨੰਬਰ ਤਾਂ ਨਹੀਂ ਆਇਆ ਉਹਨਾਂ ਦਾ, ਉਹ ਅਸੀਂ ਚੈੱਕ ਕਰ ਰਹੇ ਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਅ, ਜੇ ਸਾਨੂੰ ਪਤਾ ਲੱਗਾ ਤਾਂ ਅਸੀਂ ਪੁਲਿਸ ਨੂੰ ਇਤਲਾਹ ਕਰਾਂਗੇ। ਵੈਸੇ ਪੁਲਿਸ ਵੀ ਛਾਣਬੀਣ ਕਰ ਰਹੀ ਹੈ।
ਸਰ, ਜਿੱਦਾਂ ਹੁਣ ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਜ਼ਿਆਦਾ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਸਰ, ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਹੈ ਜੀ, ਸਖਤੀ ਕੀਤੀ ਜਾਵੇ, ਨੱਥ ਪਾਈ ਜਾਵੇ ਅਨਸਰਾਂ ਤੇ। ਨਸ਼ਾ ਮੁਕਤ ਤਾਂ ਵੈਸੇ ਪੰਜਾਬ ਸਰਕਾਰ ਨੇ ਬਹੁਤ ਚਲਾਇਆ, ਪਰ ਫਿਰ ਵੀ ਇੱਥੇ ਬਹੁਤ ਹਾਦਸੇ ਬਹੁਤ ਹੋ ਰਹੇ ਆ ਔਰ ਬਜ਼ੁਰਗ ਔਰਤਾਂ ਔਰਤਾਂ ਜਿਹੜੀਆਂ ਉਹ ਜ਼ਿਆਦਾ ਸ਼ਿਕਾਰ ਬਣ ਰਹੀਆਂ ਇਸ ਚੀਜ਼ ਦਾ।
ਤੇ ਸਾਨੂੰ ਤਾਂ ਇਹੀ ਉਮੀਦ ਹੈ ਪ੍ਰਸ਼ਾਸਨ ਤੋਂ ਕਿ ਸਖਤੀ ਕੀਤੀ ਜਾਵੇ ਤੇ ਚੈਕਿੰਗ ਜ਼ਿਆਦਾ ਵਧਾਈ ਜਾਵੇ ਤੇ ਇਹਦੇ ਨੱਥ ਪਾਈ ਜਾਵੇ।
ਕੀ ਮਾਮਲਾ ਕੀ? ਇੱਕ ਸੈਂਟਰ ਟਾਊਨ ਦੁਕਾਨ ਦੇ ਬਾਹਰ ਖੜੇ ਆ ਤੁਸੀਂ, ਕੀ ਮਾਮਲਾ ਕੀ ਸਾਰਾ?
ਮੈਂ ਐਸਆਈ ਅਮਰਜੀਤ ਕੁਮਾਰ ਗੱਲ ਕਰ ਰਿਹਾ ਤੁਹਾਨੂੰ ਤੇ ਪੀਸੀਆਰ ਤੋਂ। ਇਤਲਾਹ ਮਿਲੀ ਕੰਟਰੋਲ ਤੋਂ ਵੀ ਕੋਈ ਔਰਤ ਕੋਲੋਂ ਦੋ ਨੌਜਵਾਨ ਪਰਸ ਖੋਹ ਕੇ ਲੈ ਗਏ ਆ ਤੇ ਸੈਂਟਰ ਟਾਊਨ ਮੰਡੀ ਰੋਡ 'ਤੇ ਅਸੀਂ ਆਏ ਆ, ਮੌਕਾ ਦੇਖਿਆ ਤੇ ਕੈਮਰੇ ਚੈੱਕ ਕਰ ਰਹੇ ਆ ਨਾਲੇ ਤੇ ਭਾਲ ਕਰ ਰਹੇ ਆ ਉਹਨਾਂ ਨੂੰ ਦੋਸ਼ੀਆਂ ਨੂੰ।
ਸਰ, ਕੋਈ ਕੈਮਰਿਆਂ ਦੇ ਵਿੱਚ ਬੰਦੇ ਆਏ ਆ?
ਹਾਂਜੀ, ਕੈਮਰੇ 'ਚ ਆਏ ਆ।
ਕਿੰਨੇ ਵਿਅਕਤੀ ਆਏ ਸਰ?
ਦੋ ਵਿਅਕਤੀ ਆਏ ਆ।
ਦੋ ਵਿਅਕਤੀ ਮੂੰਹ ਵਗੈਰਾ ਲਪੇਟੇ ਹੋਏ ਸੀ ਜਾਂ ਕਿੱਦਾਂ?
ਹਾਂਜੀ। ਨਹੀਂ ਜੀ, ਮੂੰਹ ਖੁੱਲ੍ਹੇ ਹੀ ਉਹਨਾਂ ਦੇ।
ਕੋਈ ਨੰਬਰ ਵਗੈਰਾ ਕੋਈ ਮੋਟਰਸਾਈਕਲ ਦਾ?
ਉਹ ਨੰਬਰ ਕਲੀਅਰ ਨਹੀਂ ਹੋ ਰਿਹਾ।
ਬਾਕੀ ਤਫਤੀਸ਼ ਚੱਲ ਰਹੀ ਹੈ ਥਾਣੇ ਦੀ ਵਗੈਰਾ।
ਅਤੇ ਕੀ ਕਾਰਵਾਈ ਵਗੈਰਾ ਕਰ ਰਹੇ ਸਰ?
ਤੇ ਇਹਨਾਂ ਨੂੰ ਥਾਣੇ ਭੇਜਦੇ ਹਾਂ ਇਤਲਾਹ ਦੇਣ ਵਾਸਤੇ ਤੇ ਬਾਕੀ ਕੈਮਰੇ ਚੈੱਕ ਕਰਦੇ ਆ, ਉਹਨਾਂ ਖਿਲਾਫ ਕਾਰਵਾਈ ਕਰਦੇ ਆ।